ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਮਾਈਨਰ ਬਲਾਸਟ ਹੋਇਆ ਸੋ ਉਸ ਬਲਾਸਟ ਦੀ ਜਿਹੜੀ ਇਨਫੋਰਮੇਸ਼ਨ ਤੇ ਪੁਲਿਸ ਨੇ مستਦਿਨ ਨਾਲ ਕੰਮ ਕੀਤਾ ਕਾਫੀ ਐਕਟਿਵਲੀ ਕੰਮ ਕੀਤਾ ਰਾਤ ਦਿਨ ਅਲੱਗ-ਅਲੱਗ ਟੀਮਾਂ ਵੀ ਇੱਥੇ ਆਈਆਂ ਹੋਈਆਂ ਇੰਟੈਲੀਜੈਂਸੀ ਕੋਆਰਡੀਨੇਸ਼ਨ ਵੀ ਸਾਡੀ ਚੱਲ ਰਹੀ ਹੈ ਬਾਕੀ ਏਜੰਸੀਜ਼ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਨੇ ਵੀ ਆਪਣੀਆਂ ਸਪੈਸ਼ਲਾਈਜ਼ਡ ਟੀਮਾਂ ਭੇਜੀਆਂ ਇਹਨੂੰ ਤਰੀਕੇ ਨਾਲ ਸਾਇੰਟਿਫਿਕ ਤਰੀਕੇ ਨਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਐਂਡ ਵੀਲ ਇਨਸ਼ੋਰ ਕਿ ਜਿਹੜੇ ਬੰਤੇ ਦੇ ਪਿੱਛੇ ਨੇ ਉਹ ਫੜੇ ਜਾਣ ਬਟ ਮੈਂ ਇਹਦੇ ਚ ਇਹ ਗੱਲ ਜ਼ਰੂਰ ਕਹਿਣੀ ਚਾ ਨਾ ਹੀ ਕੋਈ ਮੇਜਰ ਲਾਸ ਆਫ ਪ੍ਰੋਪਰਟੀ ਡਰਾਈਵਰ ਜਿਹੜਾ ਸੀਗਾ ਉਹਦਾ ਗੱਡੀ ਦਾ ਉਹਨੂੰ ਮਾਈਨਰ ਇੱਕ ਦੋ ਇੰਜਰੀਜ਼ ਆਈਆਂ ਤੇ ਉਹ ਟੋਟਲੀ ਆਊਟ ਆਫ ਡੇਂਜਰ ਹੈ ਗੱਲਬਾਤ ਕਰ ਰਿਹਾ ਕੋਈ ਇਹੋ ਜਿਹਾ ਇਸ਼ੂ ਨਹੀਂ ਐ ਮਾਈਨਰ ਜਾਂ ਕੱਟ ਉਹਦੇ ਚੀਕ ਤੇ ਇਸ ਤੋਂ ਇਲਾਵਾ ਕੋਈ ਇੰਜਰੀ ਨਹੀਂ ਤੇ ਦੂਜਾ ਜਿਹੜਾ ਗੱਡੀ ਸੀਗੀ ਉਹਦੇ ਚ ਵੀ ਕੋਈ ਮੇਜਰ ਨੁਕਸਾਨ ਨਹੀਂ ਹੋਇਆ ਜਿਵੇਂ ਤੁਸੀਂ ਦੇਖ ਪਾ ਰਹੇ ਹੋ ਕਿ ਟਰੈਕ ਦਾ ਵੀ ਕੋਈ ਮੇਜਰ ਨੁਕਸਾਨ ਨਹੀਂ ਤੇ ਟਰੈਕ ਜਲਦੀ ਹੀ ਦੁਬਾਰਾ ਸ਼ੁਰੂ ਕਰ ਦਿੱਤਾ ਜਾਊਗਾ ਗੱਡੀਆਂ ਵਾਸਤੇ ਸਰ ਕਦੋਂ ਹੋਇਆ ਜੀ ਇਹ ਜਦੋਂ ਗੱਡੀ ਤੋਂ ਪਹਿਲਾਂ ਤੇ ਗੱਡੀ ਇਹ ਕੱਲ ਰਾਤ ਨੂੰ अराउंड 9:50 ਤੇ ਹੋਇਆ ਜਦੋਂ ਗੱਡੀ ਪਾਸ ਕੀਤੀ ਉਸ ਕੋਲ ਸਰ ਜਿੱਦਾਂ ਕਿ ਕੋਈ ਰਿਮੋਟ ਟਾਈਪ ਸੀ ਜਾਂ ਫਿਕਸ ਟਾਈਪ ਸੀ ਦੇਖੋ ਹਜੇ ਬੜੀਆਂ ਪ੍ਰੀਲੀਮినਰੀ ਸਟੇਜ ਹੈ ਇਨਵੈਸਟੀਗੇਸ਼ਨ ਦੀ ਹਜੇ ਕੁਝ ਵੀ ਕਹਿਣਾ ਜਲਦੀ ਹੋਊਗਾ ਸੋ ਇੱਕ ਵਾਰੀ ਅਸੀਂ ਇਨਵੈਸਟੀਗੇਟ ਕਰ ਲਈਏ ਪ੍ਰੋਪਰ ਉਸ ਤੋਂ ਬਾਅਦ ਤੁਹਾਡੀ ਡਿਟੇਲਡ ਬਰੀਫਿੰਗ ਕਰ ਦਿੱਤੀ ਜਾਊਗੀ ਕਿ ਕੀ ਕੁਝ ਆਇਆ ਇਨਵੈਸਟੀਗੇਸ਼ਨ ਸਰ ਬਾਪਰੇ ਕੀ ਹੈ ਜੀ ਮੈਂ ਕੋਈ ਬਲਾਸਟ ਹੋਇਆ ਮਾਈਨਰ ਬਲਾਸਟ ਹੈ ਜੋ ਮੈਂ ਦੱਸਿਆ ਕਿ ਰਾਤ ਨੂੰ 9 ਵਜੇ ਪੰਜਾਬ ਮੰਡਕ ਤੇ ਹੋਇਆ ਸੋ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਅੱਗੇ ਵਧੂਗੀ ਜਿਹੜੀਆਂ ਵੀ ਡਿਟੇਲਸ ਆਣਗੀਆਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਸਰ ਹੁਣ ਤੱਕ ਇੱਦਾਂ ਸਾਹਮਣੇ ਆ ਵੀ ਇਹ ਕੀਤਾ ਹੀ ਕਿਹਾ ਵਾ ਬਲਾਸਟ ਜਾਂ ਤੇ ਕੋਈ ਸ਼ਰਾਰਤੀ ਤੱਤ ਜਾਂ ਕੋਈ ਦੇਸ਼ਕੋਤ ਕੋਈ ਸ਼ਰਾਰਤੀ ਤੱਤ ਨੇ ਹੀ ਕੀਤਾ ਡੈਫੀਨੇਟਲੀ ਤੇ ਜਿਹੜਾ ਬਲਾਸਟ ਹੈ ਪਰ ਉਹ ਮੈਂ ਕੈਟੇਗੋਰਿਕਲੀ ਤੁਹਾਨੂੰ ਦੱਸਣਾ ਚਾਹੁੰਗਾ ਕਿ ਬੜਾ ਮਾਈਨਰ ਬਲਾਸਟ ਕੋਈ ਉਹ ਜੋ ਮੇਜਰ ਬਲਾਸਟ ਨਹੀਂ ਹੈ ਇਨ ਫਿਚਰ ਫਿਰ ਅਸੀਂ ਅੱਗੇ ਜਿੱਦਾਂ ਹੁਣ 26 ਜਨਵਰੀ ਲੈ ਕੇ ਹੋਰ ਵੀ ਬਹੁਤ ਧਮਕੀਆਂ ਦੇ ਰਹੇ ਨੇ ਦੇਖੋ ਜੀ ਤਾਂ ਜਿਵੇਂ ਪਹਿਲਾਂ ਵੀ ਪੁਲਿਸ ਵੱਲੋਂ ਬੜਾ ਮੁਸਤੈਦ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ ਉਹਨੂੰ ਹੋਰ ਵਧਾਵਾਂਗੇ ਜਿਹੜੀ ਸਾਡੇ ਨਾਕਾਬੰਦੀਆ ਉਹਨੂੰ ਇਨਕਰੀਜ਼ ਕੀਤਾ ਜਾਊਗਾ ਜਿਹੜੀਆਂ ਇੰਪੋਰਟਸ ਨੇ ਉਹਦੇ ਮੁਤਾਬਕ ਕੰਮ ਕੀਤਾ ਜਾਵੇ। ਕੀ ਟੈਰਰਿਸਟ ਐਕਟੀਵਿਟੀ ਮੰਨੀ ਜਾ ਸਕਦੀ ਹੈ? ਅਹ ਟੈਰਰਿਸਟ ਐਕਟੀਵਿਟੀ ਹਜੇ ਕਹਿਣਾ ਜਲਦੀ ਹੈ ਜਿਵੇਂ ਮੈਂ ਕਿਹਾ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਸੋ ਉਹਦੇ ਚ ਜਿਵੇਂ ਜਿਵੇਂ ਅੱਗੇ ਚੱਲੂਗੀ ਗੱਲ ਕਿ ਕਿਵੇਂ ਕੀਤਾ ਕਿੰਨੇ ਕੀਤਾ ਕਿਉਂ ਕੀਤਾ ਕੀ ਉਹਦਾ ਕਾਰਨ ਹੈ ਕੀ ਉਹਦਾ ਮੋਟਿਵ ਸੀਗਾ ਉਸ ਤੋਂ ਬਾਅਦ ਹੀ ਕੁਝ ਕਹਿ ਪਾਵਾਂਗੇ ਇਸਨੇ ਕੋਈ ਬਾਇਅਸ ਵਗੈਰਾ ਉਹਦੇ ਵੀ ਨਜ਼ਰ ਆ ਰਹੇ ਹੈ ਸੂ ਨਈ ਕ੍ਰਿਮੀਨਲ ਐਕਟੀਵਿਟੀ ਕਹਿ ਸਕਦੇ ਹੈ ਟੈਰਰਿਸਟਿਕ ਐਕਟੀਵਿਟੀ ਕਹਿਣਾ ਜਲਦੀ ਠੀਕ नहीं देखिए जैसे आर डी एक्स पहले रिकवर हुआ है वो पंजाब पुलिस की मुस्तैदी की वजह से हुआ है और जैसे मैंने कहा है कि रात को जब के हमारे पास इन्फॉर्मेसन आई उसके बाद भी बड़ी एक्टिवली हमारी तरफ से काम किया जा रहा है इसको जल्दी ट्रेस करेंगे लोगों को अरेस्ट करेंगे साढ़े कोनफॉर्मेसन आई सी कि इतने एक माइनर ब्लास्ट हो सो उस ब्लास्ट की जोड़ी इन्फॉर्मेश पुलिस ने मुस्तैदी नाल काम किया काफ़ी एक्टिवली काम किया रात दियाँ अलग अलग टीम भी इतने आई इंटर एजेंसी कोऑर्डिनेशन भी साड़ी चल रही है बाकी एजेंसीज नाल भी असि गल कर रहे हैं ਉਹਨਾਂ ਨੇ ਵੀ ਆਪਣੀਆਂ ਸਪੈਸ਼ਲਾਈਜ਼ਡ ਟੀਮਾਂ ਭੇਜੀਆਂ ਇਹਨੂੰ ਤਰੀਕੇ ਨਾਲ ਸਾਇੰਟਿਫਿਕ ਤਰੀਕੇ ਨਾਲ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਐਂਡ ਵੀਲ ਇਨਸ਼ੋਰ ਕਿ ਜਿਹੜੇ ਬੰਦੇ ਇਹਦੇ ਪਿੱਛੇ ਨੇ ਉਹ ਫੜੇ ਜਾਣ ਬਟ ਮੈਂ ਇਹਦੇ ਚ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਨਾ ਤਾਂ ਕੋਈ ਰਿਚ ਲੋਸ ਆਫ ਲਾਈਫ ਹੋਇਆ ਤੇ ਨਾ ਹੀ ਕੋਈ ਮੇਜਰ ਲੋਸ ਆਫ ਪ੍ਰੋਪਰਟੀ ਡਰਾਈਵਰ ਜਿਹੜਾ ਸੀਗਾ ਉਹਦਾ ਗੱਡੀ ਦਾ ਉਹਨੂੰ ਮਾਈਨਰ ਇੱਕ ਦੋ ਇੰਜਰੀਜ਼ ਆਈਆਂ ਤੇ ਉਹ ਟੋਟਲੀ ਆਊਟ ਆਫ ਡੇਂਜਰ ਹੈ ਗੱਲਬਾਤ ਕਰ ਰਹੇ ਕੋਈ ਇਹੋ ਜਿਹਾ ਇਸ਼ੂ ਨਹੀਂ ਐ ਮਾਈਨਰ ਜਿਹਾ ਕੱਟ ਉਹਦੇ ਛਿੱਕ ਤੇ ਇਸ ਤੋਂ ਇਲਾਵਾ ਕੋਈ ਇੰਜਰੀ ਨਹੀਂ ਤੇ ਦੂਜਾ ਜਿਹੜ ਉਦੇਚ ਵੀ ਕੋਈ ਮੇਜਰ ਨੁਕਸਾਨ ਨਹੀਂ ਹੋਇਆ ਜਿਵੇਂ ਤੁਸੀਂ ਦੇਖ ਪਾ ਰਹੇ ਹੋ ਕਿ ਟਰੈਕ ਦਾ ਵੀ ਕੋਈ ਮੇਜਰ ਨੁਕਸਾਨ ਨਹੀਂ ਹੈ ਤੇ ਟਰੈਕ ਜਲਦੀ ਹੀ ਦੁਬਾਰਾ ਸ਼ੁਰੂ ਕਰ ਦਿੱਤਾ ਜਾਊਗਾ ਗੱਡੀਆਂ ਵਾਸਤੇ ਸਰ ਕਦੋਂ ਹੋਇਆ ਜੀ ਇਹ ਜਦੋਂ ਗੱਡੀ ਤੋਂ ਪਹਿਲਾਂ ਜਾਂ ਗੱਡੀ ਇਹ ਕੱਲ ਰਾਤ ਨੂੰ ਅਰਾਊਂਡ 9:50 ਤੇ ਹੋਇਆ ਜਦੋਂ ਗੱਡੀ ਪਾਸ ਕੀਤੀ ਉਸ ਵੇਲੇ ਸਰ ਜਿੱਦਾਂ ਕਿ ਆ ਕੋਈ ਰਿਮੋਟ ਟਾਈਪ ਸੀ ਜਾਂ ਫਿਕਸ ਟਾਈਪ ਸੀ ਦੇਖੋ ਹਜੇ ਬੜੀਆਂ ਪ੍ਰੀਲੀਮਨਰੀ ਸਟੇਜ ਹੈ ਇਨਵੈਸਟੀਗੇਸ਼ਨ ਦੀ ਹਜੇ ਕੁਝ ਵੀ ਕਹਿਣਾ ਜਲਦੀ ਹੋਊਗਾ ਸੋ ਇੱਕ ਵਾਰੀ ਅਸੀਂ ਇਨਵੈਸਟੀਗੇਟ ਕਰ ਲਈਏ ਪ੍ਰੋਪਰ ਉਸ ਤੋਂ ਬਾਅਦ ਤੁਹਾਡੀ ਡਿਟੇਲਡ ਬਰੀਫਿੰਗ ਕਰ ਦਿੱਤੀ ਜਾਊਗੀ ਕਿ ਕੀ ਕੁਛ ਆਇਆ ਇਨਵੈਸਟੀਗੇਸ਼ਨ ਸਰ ਬਾਪਰੇ ਕੀ ਹੈ ਜੀ ਮੈਂ ਕੋਈ ਗਲਾਸਟ ਹੋਇਆ ਮਾਈਨਰ ਬਲਾਸਟ ਹੈ ਜੋ ਮੈਂ ਦੱਸਿਆ ਕਿ ਰਾਤ ਨੂੰ 9 ਵਜੇ ਪੰਜਾਬ ਨਿਕਤੇ ਹੋਇਆ ਸੋ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਅੱਗੇ ਵਧੂਗੀ ਜਿਹੜੀਆਂ ਵੀ ਡਿਟੇਲਸ ਆਣਗੀਆਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਸਰ ਹੁਣ ਤੱਕ ਇੱਧਰ ਸਾਹਮਣੇ ਆਈ ਇਹ ਕੀਤਾ ਹੀ ਕਿਹਾ ਬਲਾਸਟ ਆਇਆ ਤੇ ਕੋਈ ਸ਼ਰਾਰਤੀ ਤੱਤ ਜਾ ਕੋਈ ਦੇਚ ਕੋਦਿ ਤੱਕ ਕੋਈ ਸ਼ਰਾਰਤੀ ਤੱਤ ਨੇ ਹੀ ਕੀਤਾ ਡੈਫੀਨਿਟਲੀ ਤੇ ਜਿਹੜਾ ਬਲਾਸਟ ਹੈ ਪਰ ਉਹ ਮੈਂ ਕੈਟੇਗੋਰਿਕਲੀ ਤੁਹਾਨੂੰ ਕੋਈ ਉਹ じゃ ਮੇਜਰ ਬਲਾਸਟ ਨਹੀਂ ਹੈ ਇਨਫਲਕਟਰ ਫਿਰ ਅਗੇ ਜਿੱਤਾ ਹੁਣ 26 ਜਨਵਰੀ ਲੈ ਕੇ ਹੋਰ ਵੀ ਬਹੁਤ ਧਮਕੀਆਂ ਦੇ ਰਹੇ ਨੇ ਦੇਖੋ ਜੀ ਤਾਂ ਜਿਵੇਂ ਪਹਿਲਾਂ ਵੀ ਪੁਲਿਸ ਵੱਲੋਂ ਬੜਾ ਮੁਸਤੈਦ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ ਉਹਨੂੰ ਹੋਰ ਵਧਾਵਾਂਗੇ ਜਿਹੜੀ ਸਾਡੇ ਨਾਕਾਬੰਦੀ ਉਹਨੂੰ ਇਨਕਰੀਜ਼ ਕੀਤਾ ਜਾਊਗਾ ਜਿਹੜੀਆਂ ਇੰਪੋਰਟਸ ਨੇ ਉਹਦੇ ਮੁਤਾਬਕ ਕੰਮ ਕੀਤਾ ਜਾਵੇ